ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਜਿਹੜੀ ਅੱਜ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਇੱਕ ਘਰੇਲੂ ਸੱਜਣ ਕੋਲ ਆਪਾਂ ਤੁਹਾਨੂੰ ਐਚ ਐਫ ਨਸਲ ਦੀ ਤਾਜ਼ੀ ਸੂਈ ਸੋਈ ਬਹਿੜ ਦਿਖਾਉਣ ਲੱਗਿਆਂਗੇ। ਨਵੇਂ ਹਾਣ ਦੇ ਵਿੱਚ ਆ, ਬਿਲਕੁਲ ਚੰਗੇ ਕੱਦ ਕਾਠ ਵਾਲੀ, ਠੀਕ ਆ। ਕੋਲੇ ਆ ਕੇ ਦੇਖੋ, ਤੁਹਾਨੂੰ ਪੂਰੇ ਫੁੱਲ ਉੱਚੇ ਲੰਬੇ ਕੱਦ ਕਾਠ ਵਾਲੀ ਬਹਿੜ ਤੁਹਾਨੂੰ ਦਿਖਾਉਣ ਲੱਗਾ, ਜਿਹੜੀ ਤੁਹਾਨੂੰ ਬਾਈ ਨੇ ਵੇਚਣੀ ਹੈਗੀ। ਬਾਕੀ ਜੋ ਜਾਣਕਾਰੀ ਉਹ ਬਾਈ ਸਾਂਝੀ ਕਰ ਦੂਗਾ ਤੇ ਖਰੀਦਣ ਵਾਲਾ ਭਰਾ ਕਿਸੇ ਵੀ ਤਰ੍ਹਾਂ ਤੋਂ ਜਿਹੜੀ ਕੋਲੇ ਆ ਕੇ ਉਹ ਤਸੱਲੀ ਕਰ ਸਕਦਾ। ਸੂਈ ਸੋਈ ਬਹਿੜ ਆ ਜੀ, ਇੱਕ ਦੋ ਦੀ ਬੱਚੇ ਦੇ ਨਾੜੂ ਨਾਲ ਹੈਗਾ, ਠੀਕ ਆ। ਦੋ ਡੰਗ ਤਿੰਨ ਡੰਗ ਚੋ ਕੇ ਤੁਸੀਂ ਬੈੜ ਖਰੀਦ ਸਕਦੇ ਹੋਗੇ। ਬਾਕੀ ਬਾਈ ਨਾਲ ਗੱਲਬਾਤ ਕਰਾਂ ਵੀ ਕੀ ਡਿਟੇਲ ਆ, ਠੀਕ ਹੈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਆਪਣਾ ਐਡਰੈਸ ਬੋਲ ਦਿਓ ਜੀ।
ਪਿੰਡ ਰਾਈ ਹੈ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਤਹਿਸੀਲ ਫੂਲ ਲੱਗੀ, ਇਹਦੋਂ ਤਪਾ ਨੇੜੇ ਆ ਗਿਆ, ਭਦੌੜ ਨੇੜੇ ਤੇ ਰਾਮਪੁਰਾ, ਤਿੰਨੇ ਸ਼ਹਿਰ ਨੇੜੇ ਆ ਗਏ ਨਾ।
ਹਾਂਜੀ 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 ਹਾਂਜੀ।
ਤੇ ਸੰਪਰਕ ਨੰਬਰ ਆਪਣਾ ਕਿੰਨਾ ਹੈ?
ਅਠਾਨਵੇਂ ਸੱਤ ਸੌ ਉਨੱਤੀ ਇਕਾਹਠ ਛੇ ਸੌ ਦਸ।
ਹਾਂਜੀ, ਆਪਣੀ ਘਰ ਦੀ ਬੈੜ ਆ ਇਹ, ਵਪਾਰ ਦਾ ਕੋਈ ਕੰਮ ਨਹੀਂ ਨਾ ਆਪਣਾ?
ਹਾਂਜੀ, ਘਰ ਦੀ ਬੈੜ ਹੈ ਜੀ। ਨਹੀਂ ਨਹੀਂ, ਵਪਾਰ ਦਾ ਕੋਈ ਕੰਮ ਨਹੀਂ ਜੀ।
ਹਾਂ, ਖੇਤੀਬਾੜੀ ਨਾਲ ਨਾ ਆਪਣਾ, ਮਤਲਬ ਮਾਲ ਪਸ਼ੂ ਦਾ ਕੰਮ ਹੈਗਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਜਿਹੜੀ ਬੈੜ ਆ ਵੇਚਣੀ ਆ ਬਾਈ ਇਹ, ਤੇ ਇਹ ਕਿਹੜਾ ਸੂਆ ਸੂਈ ਵੀ ਹੁਣ ਇਹ?
ਇਹ ਪਹਿਲਾ ਸੂਈ ਸੂੰਦੀ ਹੈ ਵੀਰੇ, ਥੋੜੀ ਵੱਡੀ ਹੋਈ ਬਣੀ ਹੈਗੀ।
ਪਹਿਲਾ ਸੂਆ, ਥੋੜੀ ਵੱਡੀ ਹੋ ਕੇ ਬਣੀ ਪਏਗੀ, ਸੂਆ ਪਹਿਲਾ ਗਾ।
ਹਾਂ ਹਾਂ ਹਾਂ, ਸੂਆ ਪਹਿਲਾ ਜੀ।
ਸੂਈ ਨੂੰ ਕਾਹ ਦਿਨ ਹੋ ਗਏ?
ਪਰਸੋਂ ਸੂਈ ਹੈ ਵੀਰੇ ਰਾਤ ਨੂੰ।
ਅੱਜ ਅੱਠ ਤਰੀਕ ਗਿਆਰਾਂ ਮਹੀਨੇ ਦੋ ਹਜ਼ਾਰ ਪੱਚੀ ਨੂੰ ਵੀਡੀਓ ਬਣਾ ਰਹੇ ਆਪਾਂ, ਛੇ ਤਰੀਕ ਦੀ ਸੂਈ ਵੀ ਆ ਇਹ, ਠੀਕ ਆ।
ਹਾਂਜੀ ਹਾਂਜੀ ਹਾਂਜੀ। ਹਾਂ, ਸੇ ਦੀ ਸੂਈ ਵੀ ਹੈ ਜੀ ਰਾਤ ਨੂੰ।
ਤੇ ਬੱਚਾ ਕੀ ਜਾਨੋ ਨੇ?
ਇਹ ਬੱਸਾ ਜੀ।
ਬੱਚਾ, ਬੱਚੇ ਦਾ ਤੁਹਾਨੂੰ ਮੈਂ ਨਾੜੂ ਨਾਲ ਦਿਖਾ ਦਾਂਗਾ, ਬਿਲਕੁਲ ਕੱਚਾ ਨਾੜੂ, ਠੀਕ ਆ, ਨਾਲ ਹੈਗਾ।
ਹਾਂਜੀ,
ਤੇ ਬਾਕੀ ਥਣ ਹਵਾਨਾ ਕਰਮਲ ਚੰਗਾ, ਕੱਦ ਕਾਠ ਬਹੁਤ ਚੰਗਾ। ਬਾਕੀ ਤੁਹਾਨੂੰ ਇਹ ਪਹਿਲਣ ਬੈਠ ਨੂੰ ਪਲੂਣ ਤਾਂ ਹੀ ਕਹਿੰਦੇ ਕਿ ਭਲਾ ਹੁੰਦੀਆਂ ਨੇ, ਭਲਾ ਹੋਣਾ ਲੇਵਲ ਜ਼ਰੂਰ ਹੈਗੀਆਂ ਨਹੀਂ ਆ। ਬਾਕੀ ਥਣ ਚਾਰਾ ਸੋਹਣੇ ਜਿਹੜੇ ਗੈਪ ਤੇ ਸਾਈਜ਼ ਵਿੱਚ ਲੱਗੇ ਹੋਏ, ਠੀਕ ਆ। ਦੁੱਧ ਇਸ ਟਾਈਮ ਹੁਣ ਬੌਲਾ ਤੁਸੀਂ ਕੱਢ ਕਿੰਨਾ ਕੁ ਇਸ ਟਾਈਮ ਬਾਈ?
ਸੋਲਾਂ ਕੁ ਲੀਟਰ ਹੈ ਬਈ ਇਹ।
ਇਸ ਟਾਈਮ ਸੌ ਲੀਟਰ ਹੈਗਾ ਜਮਾ ਤੇ ਦੋ ਡੰਗ ਚੋਲ ਗਏ, ਠੀਕ ਆ।
ਹਾਂ, ਤਿਆਰ ਆ ਜੀ। ਹਾਂ, ਹਾਂਜੀ ਹਾਂਜੀ, ਦੋ ਡੰਗ ਚੁੱਕ ਦੇ।
ਫਿਰ ਤਾਂ ਇਸ ਢਾਲ ਨੂੰ ਦੁੱਧ ਫਿਰ ਇਹ ਹੋਰ ਵਧੂ ਫਿਰ ਤਾਂ ਨਾ, ਹਜੇ ਕਿੰਨਾ ਕੁ ਵਾਧੂ
ਇਹਦੀ ਮਾਂ ਨੇ ਇਹਦੀ ਮਾਂ ਨੇ ਬੱਤੀ ਤੇਤੀ ਲੀਟਰ ਦਿੱਤਾ ਜੀ।
ਮਾਂ ਨੇ
ਹਾਂ, ਇਹ ਲੱਗਦਾ ਹੈਗਾ ਵੀ ਬਾਈ ਤੇਈ ਕੁ ਲੀਟਰ ਦੇ ਦੂਗੀ ਜੀ।
ਵੀਹ ਤੋਂ ਬਾਅਦ ਤਾਂ ਜਾਣੀ ਸੌਖੀ ਬਾਈ ਫਿਰ ਪੰਦਰਾਂ ਸੋਲਾਂ ਤਾਂ ਹੋਣੀ ਨਹੀਂ।
ਹਾਂਜੀ ਹਾਂਜੀ, ਬਾਕੀ ਅਗਲੇ ਦੀ ਖੁਰਾਕ ਆ ਵੀ ਕਿਹੋ ਜਿਹੀ ਪਾਉਂਦਾ ਹਨਾ।
ਹਾਂ, ਜੇ ਹੁਣ ਸਾਂਭ ਵੀ ਨਾ ਜਿਹੜਾ ਅੱਜ ਦੀ ਘੜੀ ਐ ਚਾਰੂ ਚੂਰੂ ਫੁੱਲ ਆ ਗਈ, ਕੱਦ ਕਾਠ ਚੰਗਾ, ਖੁੱਲੀ ਡੁੱਲੇ ਢਾਂਚੇ ਦੀ ਵੱਡੀ ਹੈਗੀ ਬੈੜਾ,
ਹਾਂ, ਹਾਂਜੀ ਹਾਂਜੀ ਹਾਂਜੀ। ਕੋਈ ਛੋਟੇ ਕੱਦ ਦੀ ਨਹੀਂ ਹੈਗੀ, ਮੰਨ ਲਓ ਧਾਰ ਪੂਰੀ ਪੋਲੀ ਹੈ ਜੀ।
ਠੀਕ। ਧਾਰਾਂ ਪੋਲਾਂ ਪਰ ਤੇ ਤੋਰ ਕੇ ਦਿਖਾ ਦੀ ਬੈੜ ਆਪਾਂ ਮਾੜੀ ਤੋਰ ਕੇ ਤੁਹਾਨੂੰ ਦਿਖਾ ਦੇਣਾ ਮਿੱਤਰੋ, ਠੀਕ ਆ।
ਹਾਂਜੀ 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 ਹਾਂਜੀ, ਜ਼ਰੂਰ ਜੀ।
ਇੱਥੋਂ ਅਡਰ ਦੀ ਕੁਆਲਿਟੀ ਚੈੱਕ ਕਰ ਲਓ, ਉਹਨਾਂ ਕੁ ਲਿਆ ਮੂਹਰੋਂ ਉਹਨਾਂ ਕੁ ਮਗਰੋਂ, ਭਲਾ ਜ਼ਰੂਰ ਹੈਗੀਆਂ ਨੇਗੀਆਂ, ਪਹਿਲਣ ਕਰਕੇ ਭਲਾ ਹੋ ਜਾਂਦੀਆਂ। ਇੱਥੋਂ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਹਾਂ, ਪੂਰੀ ਢੂਹੀ ਢਾਹੀ ਪੱਧਰੀ ਆ ਗਈ, ਜਾਨ ਚ ਆ ਗਈ। ਬਾਕੀ ਰੰਗ ਪ੍ਰਿੰਟ ਕਰ ਮਿਲਦਾ ਬੜਾ ਸੋਹਣਾ ਗਾ, ਠੀਕ ਆ। ਇੱਥੋਂ ਦੇਖ ਸਕਦੇ ਹੋ ਬੈੜ ਲੇਵਾ ਲੂਆ ਚਾਰ ਥਾਣਾ ਸੋਹਣੇ ਮੁੱਠੀ ਲੱਗੇ ਵੇ, ਗੈਪ ਸਾਈਜ਼ ਚ ਨੇਗੇ। ਬਾਕੀ ਬਾਈ ਦੇ ਲਗਭਗ ਘਰ ਦੇ ਵਿੱਚ ਬਾਰਾਂ ਤੇਰਾਂ ਪੰਦਰਾਂ ਖਨਾਕ ਹੋਣਗੇ। ਥੋੜਾ ਬੱਚੇ ਦਾ ਵੱਧ ਕਰਦੀ ਆ ਨਾ,
ਹਾਂਜੀ ਹਾਂਜੀ, ਬੱਚੇ ਦਾ ਥੋੜ੍ਹਾ ਜਿਹਾ ਕਰਦੀ ਹੈ।
ਹਾਂ, ਤਾਂ ਹੀ ਭੱਜ ਆਉਂਦੀ ਉਧਰੋਂ। ਫਿਰ ਤੁਹਾਨੂੰ ਫੇਸ ਕੁਆਲਿਟੀ ਦੁਬਾਰਾ ਦਿਖਾ ਦੇਣਾ ਮੈਂ। ਇੱਥੋਂ ਕੋਈ ਨਹੀਂ ਸਾਈਡ ਤੋਂ ਇਹਦੇ ਥਣਾਂ ਦੀ ਬਣਤਰ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਚਾਰ ਥਣਾਂ ਸੋਹਣੇ ਗੈਪ 'ਚ ਲੱਗੇ ਵੇ। ਬਾਕੀ ਜਿਹੜਾ ਭਰਾ ਖਰੀਦੂ ਕੋਲ ਆ ਕੇ ਉਹਦੀ ਜਿਹੜੀ ਉਹ ਤਸੱਲੀ ਉਹਦੀ ਆਪ ਕਰ ਸਕਦਾ ਗਾ, ਠੀਕ ਹੈ ਜੀ। ਤੇ ਬਾਕੀ ਪਿੰਡ ਆ ਗਿਆ ਬਾਈ, ਬਾਈ ਦਾ ਰਾਈ ਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ। ਬਾਈ ਫਿਰ ਜੀ ਤਾਂ ਆਪਾਂ ਮੁੱਲ ਬਾੜੀ
ਮੁੱਲ ਫੋਨ ਤੇ ਕਰ ਲਾਂਗੇ ਜੀ, ਕੋਈ ਗੱਲ ਨਹੀਂ, ਜਾਇਜ਼ ਹੀ ਹੋਊਗਾ ਜੀ ਰੇਟ।
ਜਾਇਜ਼ ਹੀ ਹੋਊਗਾ, ਠੀਕ ਆ।
ਹਾਂਜੀ ਹਾਂਜੀ
ਚਲੋ, ਕਿਉਂਕਿ ਬਾਈ ਦਾ ਪਿੰਡ ਜਾਂ ਰਾਈ ਆ, ਤੁਹਾਨੂੰ ਪਤਾ ਸਾਰੇ ਪਿੰਡ ਨੂੰ ਬਾਈਆਂ ਨੂੰ ਵੀ ਵਪਾਰੀਆਂ ਦਾ ਪਿੰਡ ਆ, ਸੁਧਾਰ ਸਕਦਾ ਸੌ ਬਾਈ ਨੂੰ ਪਰਦਾ ਰੱਖਣਾ ਪਊਗਾ ਨਾ, ਫਿਰ ਵੀਡੀਓ 'ਚ ਮੁੱਲ ਕਰਦਾ ਪਿੰਡ ਵਾਲੇ ਆਧਾਰ ਮੰਗ ਕੇ ਖੜ੍ਹ ਕੇ ਉਸ ਰੇਟ ਤੇ ਫਿਰ ਔਖਾ ਹੋ ਜਾਊਗਾ।
ਹਾਂਜੀ ਹਾਂਜੀ
ਸੋ ਇਸ ਕਰਕੇ ਬਾਈ ਕਹਿੰਦਾ ਪਰਦਾ ਜ਼ਰੂਰ ਰੱਖਾਂਗੇ ਰੇਟ ਦਾ।
ਹਾਂਜੀ ਹਾਂਜੀ।
ਬਾਕੀ ਬਾਈ ਦੇ ਲਗਭਗ ਐ ਮਤਲਬ ਵੀ ਤਿੰਨ ਚਾਰ ਕਿੱਧਰ ਬੱਚੀਆਂ ਖੜ੍ਹੀਆਂ ਨੇਗੀਆਂ, ਤੇ ਬਾਕੀ ਬੈਕ ਸਾਈਡ ਤੇ ਬਾਰਾਂ ਤੇਰਾਂ ਜਿਹੜੇ ਆ ਮੱਝਾਂ ਗਾਵਾਂ ਟੋਟਲ ਨਾਗ ਨੇਗੇ। ਤੇ ਉਹਨਾਂ 'ਚ ਇੱਕ ਆ ਬੈਠ ਘਰੇਲੂ ਬੈਠ ਆ ਬਾਈ ਦੀ, ਜਿਹੜੇ ਭਰਾ ਨੂੰ ਪਸੰਦ ਹੋ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।